आप देख रहे हो Daily Public Live।
Pathankot ਵਿੱਚ ਮਾਮਲਾ ਨਕਲੀ ਬਿੱਲਾਂ ਦੇ ਚਲਦੇ ਮਾਈਨਿੰਗ ਕਰਨ ਦੇ ਵਿੱਚ ਦੋਸ਼ ਵਿੱਚ ਦੋ ਲੋਕਾਂ ਨੂੰ ਹੋਰ ਗ੍ਰਿਫਤਾਰ ਕੀਤਾ ਹੈ। ਗੱਲ ਦੱਸਣਯੋਗ ਇਹ ਹੈ ਕਿ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਪਹਿਲਾਂ ਨੌ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਮਿਤੀ 28.9.24 ਨੂੰ ਕਥਲੌਰ ਪੁਲ ਤੇ ਚੈਕਿੰਗ ਦੌਰਾਨ ਪੁਲਿਸ ਵੱਲੋਂ ਟਿੱਪਰਾਂ ਨੂੰ ਕਬਜ਼ੇ 'ਚ ਲਿਆ ਗਿਆ ਸੀ ਅਤੇ ਟਿੱਪਰ ਵਾਲਿਆਂ ਕੋਲੋਂ ਮਾਈਨਿੰਗ ਦੇ ਜਾਲੀ ਬਿੱਲ ਬਰਾਮਦ ਹੋਏ ਸਨ, ਜਿਸ ਦੇ ਚਲਦੇ ਪੁਲਿਸ ਵੱਲੋਂ ਨੌ ਲੋਕ, ਜਿਨ੍ਹਾਂ ਵਿੱਚ ਸਨਮ, ਕੰਸਰਾਜ, ਮਨਪ੍ਰੀਤ, ਤੁਸ਼ਾਲ ਕੁਮਾਰ, ਲਖਵਿੰਦਰ ਸਿੰਘ, ਸੰਜੀਵ ਕੁਮਾਰ, ਰੂਪ ਸਿੰਘ, ਗਗਨਦੀਪ ਸ਼ਰਮਾ ਅਤੇ ਸੌਰਵ ਸੈਣੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਇਹ ਮਾਮਲਾ ਤਕਨੀਕੀ ਹੋਣ ਦੇ ਕਾਰਨ ਇਸ ਦੀ ਜਾਂਚ ਐਸਐਚਓ ਸਾਈਬਰ ਕ੍ਰਾਈਮ ਨੂੰ ਸੌਂਪੀ ਗਈ ਸੀ, ਜਿਸ ਦੇ ਚਲਦੇ ਸਾਈਬਰ ਕ੍ਰਾਈਮ ਦੀ ਟੀਮ ਵੱਲੋਂ ਇਸ ਮਾਮਲੇ ਵਿੱਚ ਦੋ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੀ ਪਹਿਚਾਣ ਗੌਰਵ ਖਜੂਰੀਆ ਉਰਫ ਗੋਰੂ ਵਾਸੀ ਪਿੰਡ ਬੇਗੋਵਾਲ ਜ਼ਿਲ੍ਹਾ ਪਠਾਨਕੋਟ ਅਤੇ ਬਿਕਰਮ ਸ਼ਰਮਾ ਉਰਫ ਵਿਕਾਸ ਪੁੱਤਰ ਕਿਸ਼ੋਰ ਕੁਮਾਰ ਸ਼ਰਮਾ ਵਾਸੀ ਕੀੜੀਆਂ ਗੰਡਿਆਲ ਜੰਮੂ ਕਸ਼ਮੀਰ ਦੇ ਰੂਪ ਵਿੱਚ ਹੋਈ ਹੈ। ਐਸਐਸਪੀ ਨੇ ਦੱਸਿਆ ਕਿ ਬਿਕਰਮ ਸ਼ਰਮਾ ਸਰਕਾਰੀ ਵੈਬਸਾਈਟ ਨਾਲ ਮਿਲਦੀ ਹੋਈ ਮਾਈਨਿੰਗ ਦੀ ਨਕਲੀ ਵੈਬਸਾਈਟ ਬਣਾ ਕੇ ਜਾਲੀ ਬਿੱਲ ਤਿਆਰ ਕਰਦਾ ਸੀ ਅਤੇ ਉਸ ਨੂੰ ਅੱਗੇ ਗੌਰਵ ਖਜੂਰੀਆ ਨੂੰ ਦਿੰਦਾ ਸੀ। ਉਹਨਾਂ ਦੱਸਿਆ ਕਿ ਇਹਨਾਂ ਦੇ ਕੋਲੋਂ ਦੋ ਮੋਬਾਈਲ, ਇੱਕ ਲੈਪਟਾਪ ਅਤੇ ਪ੍ਰਿੰਟਰ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਨੂੰ ਅੱਗੇ ਫੋਰੈਂਸਿਕ ਜਾਂਚ ਲਈ ਭੇਜਿਆ ਗਿਆ। ਉਹਨਾਂ ਦੱਸਿਆ ਕਿ ਇਸ ਮਾਮਲੇ ਵਿੱਚ ਜੁਰਮ ਵਿੱਚ ਵੀ ਵਾਧਾ ਕੀਤਾ ਗਿਆ ਹੈ ਅਤੇ ਬੀਐਨਐਸ ਦੀ ਧਾਰਾ 111 ਵਧਾਈ ਗਈ ਹੈ। ਉਹਨਾਂ ਦੱਸਿਆ ਕਿ ਸਰਕਾਰ ਅਤੇ ਡੀਜੀਪੀ ਦੇ ਨਿਰਦੇਸ਼ਾਂ ਅਨੁਸਾਰ ਕਿਸੇ ਨੂੰ ਵੀ ਨਾਜਾਇਜ਼ ਮਾਈਨਿੰਗ ਨਹੀਂ ਕਰਨ ਦਿੱਤੀ ਜਾਵੇਗੀ। ਜਿਹੜਾ ਇਸ ਕੰਮ ਵਿੱਚ ਪਾਇਆ ਗਿਆ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਕਾਫੀ ਦੇਰ ਤੋਂ ਚੱਲ ਰਹੀ ਸੀਗੀ। ਸਭ ਤੋਂ ਪਹਿਲਾਂ ਕੇਸ ਜਿਹੜਾ ਹੈਗਾ ਉਹ ਤੁਸੀਂ ਦਰਜ ਕੀਤਾ ਸੀਗਾ। ਇਨਵੈਸਟੀਗੇਸ਼ਨ ਕਿਵੇਂ ਹੋਈ ਇਹਦੀ, ਡੀਪਲੀ ਕਿਵੇਂ ਪਹੁੰਚੇ ਇਸ ਸਾਰੇ ਕੇਸ ਨੂੰ ਕ੍ਰੈਕ ਡਾਊਨ ਕਰਨ ਵਾਸਤੇ, ਸਾਰਾ ਤਫਤੀਸ਼ ਚ ਦੱਸ ਦਿਓ।
ਦੇਖੋ ਹੈਗਾ, ਇਹ ਗੈਰ ਕਾਨੂੰਨੀ ਮਾਈਨਿੰਗ ਦੀ ਪੂਰੀ ਜਿਹੜੀ ਆ ਸ਼੍ਰਿੰਖਲਾ, ਉਹਦੇ ਨਾਲ ਜੁੜਿਆ ਹੋਇਆ ਕੇਸ ਆ। ਇਹਦੇ ਵਿੱਚ 28/9/2024 ਨੂੰ ਪਠਾਨਕੋਟ ਪੁਲਿਸ ਵੱਲੋਂ ਇੱਕ ਸਾਂਝੀ ਮਸ਼ਕ ਦੇ ਦੌਰਾਨ ਅਸੀਂ ਤਿੰਨ ਜਿਹੜੇ ਵੱਡੇ ਹਾਈਡ੍ਰੋਲਿਕ ਟਿੱਪਰ ਆ, ਉਹ ਡਿਟੇਨ ਕੀਤੇ ਸੀਗੇ। ਉਹ ਤਿੰਨੋਂ ਹਾਈਡ੍ਰੋਲਿਕ ਜਿਹੜੇ ਟਿੱਪਰ ਸੀ, ਉਹ ਮਾਈਨਿੰਗ ਤੋਂ ਬਾਅਦ ਜਿਹੜੀ ਪ੍ਰੋਡਿਊਸ ਪੈਦਾ ਹੁੰਦੀ ਆ, ਪ੍ਰੋਸੈਸਡ ਮਟੀਰੀਅਲ, ਉਹਦੇ ਨਾਲ ਲੋਡਡ ਸੀਗੇ। ਔਰ ਜਦੋਂ ਉਹਨਾਂ ਦੇ ਬਿੱਲ ਚੈੱਕ ਕੀਤੇ ਗਏ ਤੇ ਬਿੱਲ ਉਹ ਜਾਲੀ ਪਾਏ ਗਏ, ਜਿਹੜੇ ਕਿ QR coded ਸੀਗੇ। ਗਵਰਨਮੈਂਟ, ਜਿਹੜੀ ਪੰਜਾਬ ਗਵਰਨਮੈਂਟ ਆ, ਇਹਦੀ ਮਾਈਨਿੰਗ ਐਂਡ ਜਿਓਲੋਜੀ ਡਿਪਾਰਟਮੈਂਟ ਹੈਗਾ, ਉਹਨਾਂ ਦੀ ਉਹਦੀ ਆਪਣੇ ਆਪਣੇ ਜਿਹੜੇ ਹੈਗੀ ਉਹਦੀ ਮਾਈਨਿੰਗ ਸਾਈਟ ਆ, ਇਹ ਉੱਥੋਂ ਬਿੱਲ ਜਨਰੇਟ ਹੁੰਦੇ ਆ। ਇਹਦੇ ਬਾਰੇ ਮੈਂ ਤੁਹਾਨੂੰ ਵਿਸਤਾਰ ਨਾਲ ਦੱਸ ਦਵਾਂ ਕਿ ਜਦੋਂ ਵੀ ਕੋਈ ਮਾਈਨਿੰਗ ਮਟੀਰੀਅਲ, ਅਰਥਾਤ ਜਿਵੇਂ ਬਜਰੀ ਆ, ਗਟਕਾ ਆ, ਰੇਤਾ ਆ ਜਾਂ ਫਾਈਨ ਸੈਂਡ ਆ, ਕਿਸੇ ਤਰ੍ਹਾਂ ਦਾ ਵੀ ਕੋਈ ਮਟੀਰੀਅਲ ਆ, ਜਦੋਂ ਕਿਸੇ ਕ੍ਰਸ਼ਰ ਤੋਂ ਆਊਟ ਹੁੰਦਾ ਆ ਤੇ ਉਹਦਾ ਇੱਕ QR coded bill ਕੱਟਿਆ ਜਾਂਦਾ, ਜਿਹਦੇ ਨਾਲ ਸਾਰੇ ਦਾ ਸਾਰਾ ਜਿਹੜਾ ਰੈਵਨਿਊ ਹੈਗਾ, ਵਿੱਤੀ ਸਾਧਨ ਉਹਦੇ ਨਾਲ ਜੁੜੇ ਹੁੰਦੇ ਆ। ਉਹ QR coded ਜਿਹੜਾ ਬਿੱਲ ਦਿਖਾ ਕੇ ਟਰੱਕ ਜਿਹੜਾ ਹੈਗਾ ਉੱਥੋਂ ਆਊਟ ਹੁੰਦਾ ਔਰ ਪੈਰਲਲ ਜਿਹੜਾ ਹੈਗਾ QR coded ਜਿਹੜਾ ਬਿੱਲ ਹੈਗਾ ਆ, ਉਹ ਗਵਰਨਮੈਂਟ ਦੀ ਸਾਈਟ ਦੇ ਉੱਤੇ ਵੀ ਰਜਿਸਟਰਡ ਹੋ ਜਾਂਦਾ। ਔਰ ਇਹ ਲਗਾਤਾਰ ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਕ੍ਰਸ਼ਰ ਓਨਰ ਉਹਨੂੰ ਕਰਦਾ ਤੇ ਉਸੇ ਤਰੀਕੇ ਦੇ ਨਾਲ ਗਵਰਨਮੈਂਟ ਦੀ ਜਿਹੜੀ ਸਾਈਟ ਆ, ਉੱਥੇ ਬਿੱਲ ਇਹ ਜਨਰੇਟ ਹੁੰਦੇ ਆ। ਪਰ ਜਦੋਂ ਇਹ ਸਪੈਸ਼ਲ ਆਪਰੇਸ਼ਨ ਕੀਤਾ ਗਿਆ, ਇਹਦੇ ਵਿੱਚ ਜਿਹੜੇ ਤਿੰਨੋਂ ਗੱਡੀਆਂ ਸੀਗੀਆਂ, ਇਹਨਾਂ ਦੇ ਜਿਹੜੇ ਬਿੱਲ ਸੀਗੇ, ਉਹ ਜਿਹੜੇ ਜਾਲੀ ਪਾਏ ਗਏ ਆ। ਜਦੋਂ ਉਹਨਾਂ ਨੂੰ ਸਕੈਨ ਕੀਤਾ ਗਿਆ ਤੇ ਇਹ ਗਵਰਨਮੈਂਟ ਦੀ ਸਾਈਟ ਦੇ ਨਾਲ ਬਿਲਕੁਲ ਰਲਦੀ ਮਿਲਦੀ ਸਾਈਟ ਇੱਕ ਹੋਰ ਕ੍ਰੀਏਟ ਕੀਤੀ ਗਈ ਸੀਗੀ। ਉਹਦੇ 'ਚ ਸਿਰਫ ਕੁਝ ਅੱਖਰਾਂ ਦਾ ਹੇਰ-ਫੇਰ ਕੀਤਾ ਗਿਆ ਸੀਗਾ। ਉਹ ਆਮ ਵਿਅਕਤੀ ਨੂੰ ਜਾਂ ਆਮ ਪੁਲਿਸ ਆਫੀਸਰ ਨੂੰ ਜਾਂ ਇਹ ਕਹਿ ਲਓ ਕਿ ਕਿਸੇ ਵੀ ਡਿਪਾਰਟਮੈਂਟ, ਐਨਫੋਰਸਮੈਂਟ ਏਜੰਸੀ ਨੂੰ ਭੁਲੇਖਾ ਪਾਉਂਦਾ ਸੀ ਕਿ ਜੈਨੂਇਨ ਬਿੱਲ ਆ, ਕਿਉਂਕਿ ਉਹਨਾਂ ਦਾ QR code ਜਿਹੜਾ ਉਹ ਸਕੈਨ ਹੋ ਜਾਂਦਾ ਸੀਗਾ। ਜਦੋਂ ਇਹਨਾਂ ਨੂੰ ਅਸੀਂ ਸਕੈਨ ਕੀਤਾ, ਬਿੱਲ ਨੂੰ ਜਨਰੇਟ ਕੀਤਾ ਔਰ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ ਨੂੰ ਪੁੱਛਿਆ ਤੇ ਉਹਨਾਂ ਵੱਲੋਂ ਇਸ ਦਾ ਉਸੇ ਵਕਤ ਤੁਰੰਤ ਜਵਾਬ ਆ ਗਿਆ ਕਿ ਇਹ ਜਾਲੀ ਬਿੱਲ ਨੇ। ਔਰ ਫਿਰ ਸਾਨੂੰ ਇਹ ਖਦਸ਼ਾ ਪੈਦਾ ਹੋਇਆ ਕਿ ਜੇਕਰ ਇਹ ਤਿੰਨ ਟਰੱਕ ਜਾਲੀ ਬਿੱਲਾਂ ਤੇ ਜਾ ਰਹੇ ਨੇ, ਹੋਰ ਪਿੱਛੇ ਕਿੰਨਾ ਕੁ ਇਹਦੇ ਪਿੱਛੇ ਜਿਹੜਾ ਹੈਗਾ ਆ ਉਹ ਵੱਡਾ ਘਪਲਾ ਹੋ ਸਕਦਾ ਹੈ। ਇਹਦੀ ਲਗਾਤਾਰ ਤਫਤੀਸ਼ ਜਾਰੀ ਰਹੀ। ਤਫਤੀਸ਼ ਦੇ ਦੌਰਾਨ ਜਿਹੜੀ ਹੈਗੀ ਆ ਉਹ ਮੇਰੇ ਵੱਲੋਂ ਇੱਕ ਤਫਤੀਸ਼ ਪਹਿਲਾਂ ਪੁਲਿਸ ਸਟੇਸ਼ਨ 'ਚ ਸੀਗੀ, ਫਿਰ ਮੇਰੇ ਵੱਲੋਂ ਇਹਨੂੰ ਜਿਹੜਾ ਹੈਗਾ ਸਾਡਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਹੈ, ਤਫਤੀਸ਼ ਟ੍ਰਾਂਸਫਰ ਕੀਤੀ ਗਈ, ਕਿਉਂਕਿ ਇਹ ਸਾਰੀਆਂ ਚੀਜ਼ਾਂ ਸਾਈਬਰ ਰਿਲੇਟਡ ਹੈਗੀਆਂ ਔਰ ਉੱਥੇ ਪ੍ਰੋਪਰ ਤਰੀਕੇ ਨਾਲ ਇਹਦੀ ਤਫਤੀਸ਼ ਹੋਈ ਆ। ਅਸੀਂ ਸਮੇਂ-ਸਮੇਂ ਦੇ ਉੱਤੇ ਇਹਦੇ ਵਿੱਚ ਨੌ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਪਹਿਲਾਂ। ਉਹਦੇ ਬਾਰੇ ਮੀਡੀਆ ਦੇ ਵਿੱਚ ਬਹੁਤਾ ਜ਼ਿਆਦਾ ਅਸੀਂ ਖੁਲਾਸਾ ਨਹੀਂ ਕੀਤਾ, ਕਿਉਂਕਿ ਤਫਤੀਸ਼ ਤਕਨੀਕੀ ਸੀਗੀ, ਦੋਸ਼ੀ ਮਹੱਤਵਪੂਰਨ ਸੀਗੇ, ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਅੱਗੇ ਤੋਂ ਅੱਗੇ ਲਿੰਕ ਜੁੜਦਾ ਗਿਆ। ਅੱਜ ਫਾਈਨਲੀ ਅਸੀਂ ਦੋ ਵਿਅਕਤੀਆਂ ਨੂੰ ਜਿਹੜਾ ਇਹਦੇ ਚ ਗ੍ਰਿਫਤਾਰ ਕੀਤਾ। ਇਹਦੇ ਚ ਇੱਕ ਗੌਰਵ ਖਜੂਰੀਆ, ਜਿਹੜਾ ਕਿ ਤਾਰਾਗੜ੍ਹ ਦਾ ਰਹਿਣ ਵਾਲਾ, ਦੂਸਰਾ ਹੈਗਾ ਵਿਕਰਮ ਸ਼ਰਮਾ, ਜਿਹੜਾ ਕਿ ਕੀੜੀਆ ਗੰਡਿਆਲ, ਬਿਲਕੁਲ ਐਡਜੋਇਨਿੰਗ ਆ ਸਾਡੇ, ਕਠੂਆ J&K ਦਾ ਰਹਿਣ ਵਾਲਾ ਆ। ਇਹਦੇ ਵਿੱਚ ਜਿਹੜਾ ਵਿਕਰਮ ਸ਼ਰਮਾ, ਇਹ ਇਹਦਾ ਮਾਸਟਰਮਾਈਂਡ ਸੀ। ਹੁਣ ਇਹ ਜਿਹੜੀ ਅਖੀਰਲੀ ਗ੍ਰਿਫਤਾਰੀ, ਅਖੀਰਲੀ ਨਹੀਂ ਕਹਿ ਸਕਦੇ, ਜਿਹੜੀ ਮਾਸਟਰਮਾਈਂਡ ਦੀ ਗ੍ਰਿਫਤਾਰੀ ਜਿਹੜੀ ਹੁਣ ਹੋਈ ਆ, ਇਹ ਸਾਰੀਆਂ ਕੜੀਆਂ ਪਿੱਛੋਂ ਜਿਹੜੇ 9 10 ਗ੍ਰਿਫਤਾਰ ਹੋਏ ਆ, ਇਹ ਸਾਰੇ ਦੀ ਸਾਰੀ ਤਕਨੀਕੀ ਤੌਰ ਤੇ ਤਫਤੀਸ਼ ਅਖੀਰ ਤੇ ਜਾ ਕੇ ਵਿਕਰਮ ਸ਼ਰਮਾ ਤੇ ਜਾ ਕੇ ਖਤਮ ਹੁੰਦੀ ਸੀ। ਸੋ ਅਸੀਂ ਇਹ ਚਾਹੁੰਦੇ ਸੀਗੇ ਕਿ ਤਫਤੀਸ਼ ਤਕਨੀਕੀ ਹੋਵੇ, ਬਕਾਇਦਾ ਤੌਰ ਤੇ ਸਾਡੇ ਕੋਲ ਸਬੂਤ ਆਉਣ, ਅਸੀਂ ਉਹ ਇਕਵਿਪਮੈਂਟ ਜਿਹਦੇ ਤੋਂ ਜਾਲੀ ਬਿੱਲ ਜਨਰੇਟ ਕੀਤੇ ਜਾ ਰਹੇ ਸੀ, ਕਿਸ ਸਾਈਟ ਤੇ ਹੋ ਰਹੇ ਸੀ, ਉਹ ਸਾਰੇ ਦਾ ਸਾਰਾ ਮਟੀਰੀਅਲ ਵੀ ਜ਼ਬਤ ਕੀਤਾ ਜਾਵੇ। ਸੋ ਇਹਦੀ ਅੱਜ ਗ੍ਰਿਫਤਾਰੀ ਹੋਈ ਆ। ਗ੍ਰਿਫਤਾਰੀ ਤੋਂ ਬਾਅਦ ਇਹਦੇ ਕੋਲੋਂ ਕੰਪਿਊਟਰ, ਲੈਪਟਾਪ ਔਰ ਇਹਦੇ ਪ੍ਰਿੰਟਰਸ, ਹੋਰ ਮਸ਼ੀਨਰੀ, ਜਿਹਦੇ ਵਿੱਚ ਇਹਨੇ ਇਲੀਗਲ ਸਾਈਟ ਦੇ ਉੱਤੇ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ the website, fake website ਨੂੰ ਹੋਸਟ ਕੀਤਾ ਸੀਗਾ, ਉਹ ਇਕਵਿਪਮੈਂਟ ਅਸੀਂ ਕਬਜ਼ੇ 'ਚ ਲੈ ਲਿਆ ਆ।
ਇੱਥੇ ਵਿਸ਼ੇਸ਼ ਕਰਕੇ ਦੱਸਣ ਵਾਲੀ ਗੱਲ ਇਹ ਆ ਕਿ ਜਿਹੜੀ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਆ, ਕਿਉਂਕਿ ਸਬੂਤ ਪਹਿਲਾਂ ਤੋਂ ਹੀ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਸਾਡੇ ਪਾਸ ਸੀਗੇ, ਜਦੋਂ ਇਹਦੀ ਤਫਤੀਸ਼ ਕੀਤੀ ਗਈ ਆ, ਇਹਦੇ ਕੋਲੋਂ ਬਹੁਤ ਗਹਿਨ ਪੁੱਛਗਿੱਛ ਕੀਤੀ ਗਈ ਆ। ਇਹਦੇ ਵਿੱਚ ਇਹਨੇ ਇੱਕ ਪਾਰਟਿਕੂਲਰ ਸਾਈਟ ਲੱਭ ਕੇ ਉੱਥੇ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ ਦੀ ਬਿਲਕੁਲ ਨਾਲ ਉਹਦਾ ਮਿਲਦਾ ਜੁਲਦਾ, ਸਿਰਫ ਇੱਕ ਦੋ ਅੱਖਰਾਂ ਦੇ ਫਰਕ ਨਾਲ ਇੱਕ ਸਾਈਟ ਕ੍ਰੀਏਟ ਕੀਤੀ, ਇੱਕ ਵੈਬ ਸਪੇਸ ਲਿਆ ਗਿਆ। ਵੈਬ ਸਪੇਸ ਲੈਣ ਤੋਂ ਬਾਅਦ ਉਹਦੇ ਵਿੱਚ ਕਿਉਂਕਿ QR coded, ਅਸੀਂ ਤੁਹਾਨੂੰ ਥੋੜੀ ਦੇਰ ਬਾਅਦ ਉਹਨਾਂ ਦੇ ਬਾਰੇ ਜਾਣਕਾਰੀ ਵੀ ਦੇ ਦੇਵਾਂਗੇ। QR coded ਜਿਹੜਾ ਹੈਗਾ ਆ, ਉਹ ਬਿੱਲ ਜਨਰੇਟ ਕਰਨ ਵਾਸਤੇ QR facility ਵੀ ਨਾਲ ਕ੍ਰੀਏਟ ਕਰ ਦਿੱਤੀ ਗਈ। ਤੇ ਜਦੋਂ QR code ਨੂੰ ਅਸੀਂ ਸਕੈਨ ਕਰਦੇ ਸੀਗੇ ਤੇ ਉਹ ਜਾ ਕੇ ਇੱਕ ਫੇਕ ਆਈਡੀ ਤੇ ਜਾ ਕੇ ਖੁੱਲਦਾ ਸੀਗਾ, ਜਿਹੜਾ ਕਿ ਆਮ ਨੰਗੀ ਅੱਖ ਨਾਲ ਨਹੀਂ ਸੀ ਪਤਾ ਲੱਗਦਾ। ਸੋ ਜਿੰਨੀਆਂ ਵੀ ਵਹੀਕਲਸ ਦੇ ਇਹਨਾਂ ਨੇ ਕੀਤੀਆਂ, ਇਹਦੇ ਚ ਤਾਦਾਦ ਕਾਫੀ ਜ਼ਿਆਦਾ ਆ। ਉਹ ਸਾਨੂੰ ਇਹਦੇ ਕੋਲ ਜ਼ਬਤ ਕੀਤੇ ਗਏ ਲੈਪਟਾਪ ਤੋਂ, ਕੰਪਿਊਟਰ ਤੋਂ ਪਤਾ ਲੱਗੇਗਾ ਕਿ ਕਿੰਨੀ ਵਾਰੀ ਉਸ ਸਾਈਟ ਤੇ ਜਾ ਕੇ ਇਹਨੇ ਆਪਣੇ ਆਪ ਨੂੰ ਲੌਗਇਨ ਕੀਤਾ ਤੇ ਕਿੰਨੇ ਬਿੱਲ ਜਨਰੇਟ ਉਹ ਤੋਂ ਕੀਤੇ ਗਏ ਆ। ਇਹਦੇ ਵਿੱਚ ਤਕਨੀਕੀ ਤਫਤੀਸ਼ ਲਈ ਅਸੀਂ ਜਿਹੜੇ ਹੈਗੇ ਆ, ਪੰਜਾਬ ਗਵਰਨਮੈਂਟ ਦਾ ਅਦਾਰਾ ਆ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ, ਉਹਨਾਂ ਨੂੰ ਅਸੀਂ ਵਿਸ਼ੇਸ਼ ਕਰਕੇ ਮੇਰੇ ਵੱਲੋਂ ਪੱਤਰ ਲਿਖਿਆ ਗਿਆ ਕਿ ਉਹ ਆਪਣੀ ਵਿਸ਼ੇਸ਼ ਟੀਮ, ਜਿਹੜੀ ਕਿ ਸੈਂਟਰਲ ਟੀਮ ਆ, ਉੱਥੋਂ ਡਿਸਪੈਚ ਕਰਨ, ਜਿਹੜੀ ਕਿ ਸਾਨੂੰ ਆ ਕੇ ਅਸਿਸਟ ਕਰੇ ਕਿ ਇਹਦੇ ਵਿੱਚ ਪੰਜਾਬ ਸਰਕਾਰ ਨੂੰ ਕਿੰਨਾ ਕੁ ਵਿੱਤੀ ਜਿਹੜਾ ਹੈਗਾ ਨੁਕਸਾਨ ਹੋਇਆ ਆ। ਦੂਸਰਾ ਇਹਦੇ ਵਿੱਚ ਇਹ ਤਾਂ ਸੀ ਗੱਲ ਕਿ ਕੌਣ ਕਰ ਰਹੇ ਸੀਗੇ, ਦੂਸਰੀ ਇਹ ਗੱਲ ਹੈ ਕਿ ਕਿਹਨੂੰ ਫਾਇਦਾ ਹੋ ਰਿਹਾ ਸੀ ਇਸ ਦਾ, ਉਹ ਮਹੱਤਵਪੂਰਨ ਆ। ਦੇਖੋ, ਇਹ ਜਿਹੜਾ ਸਾਰਾ ਜਦੋਂ ਅਸੀਂ ਬੈਕਗ੍ਰਾਉਂਡ ਇਹ ਦੇਖੀ ਆ, ਜਿਹੜਾ ਇਹ ਵਿਕਰਮ ਸ਼ਰਮਾ, ਗੌਰਵ ਖਜੂਰੀਆ ਔਰ ਉਸ ਤੋਂ ਪਹਿਲਾਂ ਜਿੰਨੇ ਵੀ ਇਹ ਗ੍ਰਿਫਤਾਰ ਹੋਏ ਆ, ਉਹਦੇ ਚ ਕੁਝ ਤਾਂ ਟਰੱਕ ਓਨਰਸ ਨੇ, ਟਿੱਪਰ ਓਨਰਸ ਨੇ, ਉਹਨਾਂ ਦੇ ਡਰਾਈਵਰਸ ਵੀ ਹੈਗੇ ਆ, ਪਰ ਕੁਝ ਮਿਡਲਮੈਨ ਨੇ। ਇਹ ਸਾਰੇ ਉਹ ਨੇ ਜਿਹੜੇ ਕਿ ਪਿਛਲੇ ਅਰਸਿਆਂ ਦੇ ਵਿੱਚ ਇਲੀਗਲ ਮਾਈਨਿੰਗ ਦਾ ਕੰਮ ਕਰਦੇ ਆ ਰਹੇ ਸੀਗੇ ਔਰ ਪਿਛਲੇ ਕੁਝ ਅਰਸੇ ਤੋਂ ਮਾਈਨਿੰਗ ਦੇ ਵਿੱਚ ਪਠਾਨਕੋਟ 'ਚ ਸਖਤੀ ਹੋਣ ਕਾਰਨ, ਕਿਉਂਕਿ ਜੇਕਰ ਇਲੀਗਲ ਮਾਈਨਿੰਗ ਫੜਨੀ ਹੈ ਤੇ ਇਲੀਗਲ ਗੱਡੀਆਂ ਵੀ ਫੜੀਆਂ ਜਾ ਰਹੀਆਂ ਸੀਗੀਆਂ, ਉਹਨੂੰ ਲੀਗਲਾਈਜ਼ ਕਰਨ ਲਈ ਇਹਨਾਂ ਨੇ ਇੱਕ ਤਰੀਕਾ ਖੋਜਿਆ ਕਿ ਇਹਦੇ ਵਿੱਚ ਇਲੀਗਲ ਜਿਹੜੇ ਹੈਗੇ ਬਿੱਲ ਜਨਰੇਟ ਕੀਤੇ ਜਾਣ, ਗੈਰ ਕਾਨੂੰਨੀ ਬਿੱਲ ਔਰ ਫੇਕ ਬਿੱਲ ਜਨਰੇਟ ਕੀਤੇ ਜਾਣ। ਔਰ ਇਹਨਾਂ ਦਾ ਜਦੋਂ ਪਿਛੋਕੜ ਦੇਖਿਆ, ਇਹ ਸਾਰੇ ਕ੍ਰਿਮੀਨਲ ਨੇ ਤਕਰੀਬਨ। ਇਹਨਾਂ ਚੋਂ ਕ੍ਰਾਈਮ ਕਰਨ ਵਾਲੇ ਨੇ, ਉਹਨਾਂ ਤੇ ਮਾਈਨਿੰਗ ਦੇ ਪਰਚੇ ਵੀ ਦਰਜ ਆ, ਇਹਨਾਂ ਤੇ 307 ਦੇ ਮੁਕੱਦਮੇ ਦਰਜ ਆ ਔਰ ਉਹਨਾਂ ਵਿੱਚ ਉਹ ਵੀ ਵਿਅਕਤੀ ਸ਼ਾਮਲ ਆ ਜਿਹੜੇ ਵਿਅਕਤੀ ਕਿਸੇ ਟਾਈਮ ਇਲੀਗਲ ਮਾਈਨਿੰਗ ਕਰਨ ਵਾਲਿਆਂ ਦੇ ਨਾਲ ਜ਼ਬਰੀ ਵਸੂਲੀ ਕਰਦੇ ਰਹੇ।
ਸੋ ਇਹ ਇੱਕ ਵੱਡਾ ਨੈਟਵਰਕ ਹੈ, ਇਹਨੂੰ ਅਸੀਂ ਕ੍ਰੈਕ ਕੀਤਾ ਔਰ ਇਸ ਵਿੱਚ ਅੱਗੇ ਜਾ ਕੇ ਅਸੀਂ ਹੋਰ ਵੀ ਸਖਤ ਕਦਮ ਪੁੱਟਣ ਜਾ ਰਹੇ ਹਾਂ। ਜਿਨ੍ਹਾਂ ਨੇ ਇਹਨਾਂ ਤੋਂ ਲਾਭ ਲਿਆ, ਉਹ ਇਸ ਜਿਹੜੇ ਹੈਗੇ ਆ ਇਸ ਅਪਰਾਧਿਕ ਸ਼੍ਰਿੰਖਲਾ ਦੇ ਵਿੱਚ ਜਿਹੜੇ ਆਏ, ਉਹ ਬਚ ਕੇ ਨਹੀਂ ਜਾਣਗੇ। ਅਸੀਂ ਇਹਦੇ ਵਿੱਚ 111 ਆਰਗੇਨਾਈਜ਼ਡ ਕ੍ਰਾਈਮ ਦਾ ਵਾਧਾ ਕੀਤਾ ਹੈ, ਇਸ ਕਿਉਂਕਿ ਇਹ ਸੰਗਠਿਤ ਕ੍ਰਾਈਮ ਆ ਔਰ ਸੰਗਠਿਤ ਹੋ ਕੇ ਕੀਤਾ ਜਾ ਰਿਹਾ ਸੀ ਔਰ ਇਹਦੇ ਚ ਤਕਨੀਕੀ ਤੌਰ ਤੇ ਸਾਡੇ ਕੋਲ ਬਹੁਤ ਸਾਰੀ ਮਹੱਤਵਪੂਰਨ ਐਵੀਡੈਂਸ ਹੈਗੀ ਹੈ।